ਅੱਜ ਕੱਲ੍ਹ ਇੰਟਰਨੈਟ ਆ ਗਿਆ, ਇੰਟਰਨੈਟ 'ਤੇ ਵੀ ਚੀਕ ਚਿਹਾੜਾ ਸੁਣਨੇ ਨੂੰ ਮਿਲਦਾ। ਪੁਰਾਣੇ ਜ਼ਮਾਨਿਆਂ ਦੇ ਵਿੱਚ, ਪੁਰਾਣੇ ਜ਼ਮਾਨੇ ਵੀ ਕਿਹੜਾ ਕਿਤੇ ਮੁਗਲਾਂ ਵੇਲੇ ਦੀ ਗੱਲ ਆ, ਹੁਣ ਥੋੜ੍ਹਾ ਸਾਲਾਂ ਪਹਿਲਾਂ ਦੀ ਗੱਲ ਆ, ਜਿਹੜੀ ਮੈਂ ਪਨੀਰੀ ਦੀ ਸੋਚ ਦੀ ਚੇਂਜ ਦੀ ਗੱਲ ਕਰਦਾ ਕਿ ਕਿਸੇ ਯਾਰ ਦੋਸਤ ਦੇ ਨਾਲ ਕੋਈ ਵਿਗਾੜ ਵੀ ਪੈ ਜਾਣਾ ਤੇ ਲੋਕ ਇੱਦਾਂ ਨਹੀਂ ਹੁੰਦਾ ਸੀ ਵੀ ਕੋਈ ਕਿਸੇ ਉਹਦੇ ਘਰ ਦੀ ਗੱਲ ਜਾਂ ਪਰਿਵਾਰ ਦੀ ਗੱਲ ਜਾਂ ਕੋਈ ਐਸੀ ਜਿਹੜੀ ਰਾਜ਼ ਦੀ ਗੱਲ ਜਿਹੜੀ ਉਹਨੇ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਆ ਤੇ ਉਹ ਉਹ ਬਾਅਦ ਦੇ ਵਿੱਚ ਲੜ ਕੇ ਉਹ ਖਿਲਾਰਾ ਪਾ ਦੇਣਾ ਉਹਦਾ ਵੀ ਇਹ ਤਾਂ ਇੱਦਾਂ ਸੀ। ਇੰਨੀ ਕੁ ਜਿਹੜੀ ਉਹ ਅਕਲ ਕਹਿ ਲਓ ਜਾਂ ਇੰਨਾ ਕੁ ਇਖਲਾਕ ਲੋਕਾਂ ਦੇ ਵਿੱਚ ਹੁੰਦਾ ਸੀ ਵੀ ਕੀ ਉਹੀ ਗੱਲ ਵੀ ਕਿ ਕੀ ਕਹਿੰਦੇ ਹੁੰਦੇ ਆ ਵੀ ਲੱਗੀ ਤੇ ਲੱਗੀ ਵੇਲੇ ਲਵਾਤੇ ਤਖਤੇ ਤੇ ਟੁੱਟੀ ਤੇ ਚਗਾਠ ਪੱਟਤੀ, ਉਹ ਹਿਸਾਬ ਹੀ ਅੱਜ ਕੱਲ੍ਹ ਚੱਲਦਾ। ਉਹਨਾਂ ਜ਼ਮਾਨਿਆਂ ਦੇ ਵਿੱਚ ਵੀ ਲੋਕ ਥੋੜ੍ਹੀ ਜਿਹੀ ਅਕਲ ਵਾਲੇ ਸੀ, ਕਿਸੇ ਨਾਲ ਬਣ ਗਈ ਜਾਂ ਵਿਗੜ ਗਈ ਉਹਦਾ ਖਿਲਾਰਾ ਲੋਕਾਂ 'ਚ ਨਹੀਂ ਪਾਉਂਦੇ ਸੀ। ਖਾਸ ਕਰਕੇ ਉਹਦੇ ਨਾਲ ਜਿਹੜਾ ਕਿਸੇ ਯਾਰ ਦੋਸਤ ਦੇ ਨਾਲ ਕਿਤੇ ਬਹਿ ਕੇ ਚਾਹ ਪਾਣੀ ਰੋਟੀ ਪਾਣੀ ਸਾਂਝਾ ਕਰ ਲਿਆ, ਉਹਦਾ ਫਿਰ ਅਗਲਾ ਆਪਣਾ ਆਪਣੀ ਗੱਲ ਸਮਝਦਾ ਸੀ ਉਹਨੂੰ ਵੀ ਚਲੋ ਅੱਜ ਇਹਨਾਂ ਅੱਜ ਵਿਗੜ ਵੀ ਗਈ ਆ ਤੇ ਇਹਦੇ ਭਾਈ ਸੱਜਣਾ ਦੇ ਨਾਲ, ਇਹਦੇ ਭਰਾਵਾਂ ਦੇ ਨਾਲ, ਇਹਦੀ ਭੈਣਾਂ ਦੇ ਨਾਲ ਜਾਂ ਇਹਦੇ ਪਰਿਵਾਰ ਦੇ ਨਾਲ ਤਾਂ ਆਪਣੀ ਸਾਂਝ ਉੱਦਾਂ ਹੀ ਆ ਨਾ। ਆ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਯਾਰੀਆਂ ਦੋਸਤੀਆਂ ਚੱਲੀਆਂ, ਇਹ ਚੱਲੀਆਂ ਜਿਹੜੀਆਂ ਜ਼ਰੂਰਤ ਦੀਆਂ ਯਾਰੀਆਂ, ਵਿਊਜ਼ ਦੀਆਂ ਯਾਰੀਆਂ, ਜਾਂ ਕਹਿ ਲਓ ਆਪਣੀ ਆਪਣੇ ਜਿਹੜੇ ਆ ਉਹ ਆਪਣਾ ਚਿਹਰਾ ਦਿਖਾਉਣ ਵਾਲੀਆਂ ਯਾਰੀਆਂ ਕਿ ਵੀ ਆਹ ਬੰਦੇ ਦੇ ਫੋਲੋਅਰ ਜ਼ਿਆਦੇ ਆ, ਇਹਦੇ ਯਾਰ ਬਣ ਜਾਓ, ਇਹਦੇ ਪੰਜ ਸੱਤ ਹਜ਼ਾਰ ਫੋਲੋਅਰ ਮੇਰੇ ਵੱਲ ਆ ਜਾਣਗੇ। ਮਤਲਬ ਅੰਦਰ ਤਾਂ ਕੋਈ ਗੱਲਬਾਤ ਹੈ ਹੀ ਨਹੀਂ। ਉਹ ਫਿਰ ਜਦੋਂ ਕਿਤੇ ਯਾਰੀ ਦੋਸਤੀ ਦੇ ਵਿੱਚ ਆਪਸ ਦੇ ਵਿੱਚ ਕੋਈ ਵਿਗਾੜ ਪੈਂਦਾ ਤੇ ਉਹ ਫਿਰ ਉਹ ਐਸੀਆਂ ਜਿਹੜੀਆਂ ਉਹ ਹੇਠਲੇ ਪੱਧਰ ਵਾਲੀਆਂ ਗੱਲਾਂ ਇੱਕ ਦੂਏ ਦੇ ਖਿਲਾਫ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਰਦੇ ਆ ਨਾ, ਸਿਰਾ ਲੱਗਾ ਪਿਆ। ਮਤਲਬ ਇੱਕ ਆਹ ਬੜੀ ਤਕੜੀ ਬਿਮਾਰੀ ਆ ਕਿ ਬੈਠਿਆਂ ਬੈਠਿਆਂ ਐਦਾਂ ਫੋਨ ਫੜ ਕੇ ਤੇ ਐਂ ਫੋਨ ਫੜ ਕੇ ਤੇ ਟੇਢੇ ਇੱਦਾਂ ਨਾਲੇ ਗੱਲਾਂ ਕਰੀ ਜਾਣੀਆਂ ਤੇ ਨਾਲੇ ਐਂ ਜਿਹਾ ਫੜ ਕੇ ਫੋਨ ਐਂ ਜਿਹਾ ਫੜ ਕੇ ਚਲਾਕੀ ਜਿਹੀ ਨਾ ਐਦਾਂ ਗੱਲਾਂ ਰਿਕਾਰਡ ਕਰੀ ਜਾਣੀਆਂ ਬੰਦੇ ਦੀਆਂ। ਅਗਲੇ ਨੂੰ ਪਤਾ ਵੀ ਨਹੀਂ, ਅਗਲਾ ਦੇ ਫੋਨ ਦੇਖਣ ਡਿਆ ਇੱਦਾਂ ਐਦਾਂ ਫੋਨ ਰਿਕਾਰਡ ਕਰ ਲਿਆ ਗੱਲਾਂ ਬਾਤਾਂ। ਉਹ ਜਦੋਂ ਕਿਤੇ ਵਿਗਾੜ ਪੈ ਗਿਆ ਉਹ ਸਾਂਭ ਕੇ ਰੱਖੀ ਰੱਖਣੀ ਆ।
ਵੀ ਜੇ ਕਿਤੇ ਜਦੋਂ ਕਿਤੇ ਵਿਗਾੜ ਪਿਆ, ਉਹ ਉਹ ਕੱਢ ਕੇ ਤੇ ਸੋਸ਼ਲ ਮੀਡੀਆ ਤੇ ਪਾ ਦੇਣੀ ਆ। ਜਾਂ ਇੱਕ ਹੋਰ ਨਵਾਂ ਕੰਮ ਜਿਹੜੀ ਅੱਜ ਕੱਲ੍ਹ ਦੀ ਪਨੀਰੀ ਦੇ ਵਿੱਚ ਚੱਲਿਆ ਆ ਕਿ ਕੋਈ ਵੀ ਗੱਲਬਾਤ ਆ, ਉਹ ਜਿਹੜੀ ਰਿਕਾਰਡ ਕਰੀ ਜਾਣੀ ਫੋਨ ਦੇ ਵਿੱਚ। ਇੱਕ ਨਾ ਪੱਕਾ ਹੀ ਇਦਾਂ ਦਾ ਸਿਸਟਮ ਬਣਾ ਲੈਣਾ ਕਿ ਜਿੰਨੀਆਂ ਯਾਰਾਂ ਦੇ ਨਾਲ ਗੱਲਾਂ ਕਰਨੀਆਂ, ਉਹ ਰਿਕਾਰਡਿੰਗ ਕਰਕੇ ਫੋਨ ਦੇ ਵਿੱਚ ਰਿਕਾਰਡ ਕਰਕੇ ਸੇਵ ਕਰੀ ਜਾਣੀ ਆ। ਠੀਕ ਹੈ ਜੀ। ਉਹ ਜਦੋਂ ਤੁਹਾਡਾ ਕਿਤੇ ਵਿਗਾੜ ਪੈ ਗਿਆ ਤਾਂ ਉਹ ਰਿਕਾਰਡਿੰਗ ਚੇਤੇ ਰੱਖਣੀ ਵੀ ਫਲਾਨੀ ਰਿਕਾਰਡਿੰਗ 'ਚ ਇਹਨੇ ਆਹ ਗੱਲ ਕਹੀ ਸੀ, ਉਹ ਗੱਲ ਕੱਢ ਕੇ ਤੇ ਉਹ ਬਾਹਰ ਲੋਕਾਂ ਦੇ ਵਿੱਚ ਨਸ਼ਰ ਕਰ ਦੇਣੀ ਆ। ਮਤਲਬ ਇੰਨਾ ਲੋ ਲੈਵਲ ਤੱਕ ਡਿੱਗਣ ਵਾਲਾ ਅਖਲਾਕ ਲੋਕਾਂ ਦੇ ਵਿੱਚ ਚੱਲ ਗਿਆ। ਲੋਕ ਪੁਰਾਣੇ ਜ਼ਮਾਨੇ ਦੇ ਵਿੱਚ ਕਿਤੇ ਲੋਕ ਜੇਲ੍ਹਾਂ ਜੇਲ੍ਹਾਂ ਦੇ ਵਿੱਚ ਦੇਖੋ, ਚਲੋ ਹੁਣ ਵੀ ਯਾਰ ਦੋਸਤ ਚੰਗੇ ਮਿਲਦੇ ਆ, ਐਸੀ ਗੱਲ ਨਹੀਂ, ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਲੋਕ ਇੱਕ ਦੂਏ ਬਦਲੇ ਤਿੰਨ ਸੌ ਦੋ ਤੱਕ ਲਵਾ ਲੈਂਦੇ ਸੀ ਤੇ ਜੇਲ੍ਹਾਂ ਵੀਹ ਵੀਹ ਸਾਲ ਕੱਟ ਲੈਂਦੇ ਸੀ ਯਾਰੀ ਦੋਸਤੀ ਬਦਲੇ। ਤੇ ਅੱਜ ਕੱਲ੍ਹ ਮਿੰਟ ਲੱਗਦਾ ਜੀ, ਆ ਸੋਸ਼ਲ ਮੀਡੀਆ ਤੇ ਇੱਕ ਖਲਾਰਾ ਪਿਆ, ਚਲੋ ਆਪਾਂ ਉਹ ਉਹ ਖਲਾਰੇ 'ਚ ਤੁਹਾਨੂੰ ਕੱਲ੍ਹ ਹੀ ਮੈਂ ਐਵੇਂ ਡਿਸਟਰਬ ਕਰਨਾ, ਤੁਹਾਨੂੰ ਨਵੀਂ ਟੈਨਸ਼ਨ ਪਾ ਦੇਵਾਂ ਕੋਈ ਨਵੇਂ ਖਲਾਰੇ ਦੀ ਗੱਲ। ਮੈਂ ਸਮੁੱਚਤਾ ਤੌਰ ਤੇ ਕਰ ਰਿਹਾ ਸਾਰੇ ਸੋਸ਼ਲ ਮੀਡੀਆ ਦੇ ਵਰਤਾਰੇ ਦੀ ਕਿ ਕਿਸੇ ਨਾਲ ਵਿਗਾੜ ਪੈ ਗਿਆ ਤੇ ਉਹ ਮਹਾਰਾਜ ਉਹ ਗੱਲਾਂ ਚੱਕ ਕੇ, ਹੁਣ ਕਈ ਯਾਰ ਦੋਸਤ ਹੋਣਗੇ ਜਿਹਨਾਂ ਬੋਲਚਾਲ ਬੰਦ ਆ, ਕੋਈ ਤੀਆ ਬੰਦਾ ਪੁੱਛੇ ਵੀ ਕਿੱਦਾਂ, ਬਸ ਠੀਕ ਠਾਕ ਜੀ, ਵਧੀਆ। ਕੋਈ ਜ਼ਬਾਨ ਦੇ ਉੱਤੇ ਕੋਈ ਕੰਟਰੋਲ ਤਾਂ ਹੋਣਾ ਚਾਹੀਦਾ ਕਿ ਨਹੀਂ, ਕਿ ਬੰਦੇ ਨਾਲ ਤਾਂ ਜਿਹਨਾਂ ਤੁਸੀਂ ਰੋਟੀ ਪਾਣੀ ਸਾਂਝਾ ਕੀਤਾ, ਅੱਜ ਤੁਸੀਂ ਉਹਦੀਆਂ ਗੱਲਾਂ ਲੋਕਾਂ ਦੇ ਵਿੱਚ ਨਸ਼ਰ ਕਰਦੇ ਫਿਰੋ। ਕਿੰਨੀ ਕਿੰਨੀ ਅਖਲਾਕ ਤੋਂ ਡਿੱਗੀ ਗੱਲਬਾਤ ਆ ਇਹ। ਪਰ ਸੋਸ਼ਲ ਮੀਡੀਆ ਤੇ ਚੱਲਦਾ ਇਹ ਸਾਰਾ ਕੁਝ, ਕਿਉਂਕਿ ਯਾਰੀ ਦੋਸਤੀ ਜਿਹੜੀ ਪਿਆਰ ਮੁਹੱਬਤ ਹੈ, ਉਹ ਪੈਂਦਾ ਹੀ ਜਿਹੜਾ ਉਹ ਕਿਸੇ ਨਾ ਕਿਸੇ ਜਿਹੜੇ ਆਪਣੇ ਫਾਇਦੇ ਕਰਕੇ ਆ, ਕੋਈ ਦਿਲੋਂ ਤਾਂ ਪਿਆਰ ਹੈ ਹੀ ਨਹੀਂ। ਠੀਕ ਹੈ ਜੀ। ਉਹ ਜਦੋਂ ਬੋਲਚਾਲ ਆ ਉਦੋਂ ਭੈਣ ਜੀ ਭੈਣ ਜੀ, ਤੇ ਜਦੋਂ ਵਿਗਾੜ ਪੈ ਗਿਆ ਤੇ ਉਹੀ ਕੋਈ ਵੀਡੀਓ ਬਣਾ ਕੇ ਤੇ ਉਹ ਵਾਇਰਲ ਵਾਇਰਲ ਕਰ ਦੇਣੀ ਆ ਬਸ। ਢੀਠਤਾਈ ਦਾ ਸਿਰਾ, ਕੋਈ ਕੋਈ ਸ਼ਰਮ ਹਯਾ ਕੋਈ ਹੈ ਹੀ ਨਹੀਂ। ਉਦੋਂ ਹੀ ਮੁੜ ਕੇ ਫੇਰ ਆਪ ਮੂਹਰੇ ਤੁਰੇ ਫਿਰਨਾ। ਲੋਕਾਂ ਦੇ ਵਿੱਚ ਆਹ ਸੋਸ਼ਲ ਮੀਡੀਆ ਫੋਨ ਜਾਏ ਨੇ ਤੇ ਲੋਕਾਂ ਦਾ ਜਿਹੜਾ ਉਹ ਅਖਲਾਕ ਹੀ ਇੱਕਦਮ ਥੱਲੇ ਸਿੱਟ ਦਿੱਤਾ। ਸਭ ਤੋਂ ਵੱਡੀ ਗੱਲ ਇਹ ਹੋ ਗਈ ਕਿ ਮੈਨੂੰ ਲੋੜ ਹੀ ਨਹੀਂ ਕਿਸੇ ਦੀ, ਹੂੰ ਮੈਂ ਤੇ ਮੇਰਾ ਫੋਨ ਬਸ ਠੀਕ ਠਾਕ ਆ, ਬਾਕੀ ਕਿਸੇ ਨਾਲ ਯਾਰੀ ਵੀ ਆ ਤੇ ਉਹ ਸਿਰਫ ਕਹਿ ਲਓ ਸਹੂਲਤ ਤੌਰ ਤੇ ਯਾਰੀ ਆ। ਆ ਨਿੱਤ ਦਿਨ ਦੇ ਉੱਤੇ ਜਿਹੜੇ ਸੋਸ਼ਲ ਮੀਡੀਆ ਤੇ ਖਿਲਾਰੇ ਪੈਂਦੇ ਆ, ਜਿਹੜੇ ਸੋਸ਼ਲ ਮੀਡੀਆ ਨਾਲ ਜੁੜੇ ਆ ਉਹ ਤਾਂ ਉਹਨਾਂ ਨੂੰ ਤਾਂ ਪਤਾ ਹੁੰਦਾ। ਜਿਹੜੇ ਬਜ਼ੁਰਗ ਹੁਣ ਤੁਸੀਂ ਘਰਾਂ 'ਚ ਬੈਠੇ ਆ, ਇਕੱਲਾ ਟੀ ਵੀ ਦੇਖਦੇ ਆ ਜਾਂ ਸਾਡੇ ਕੋਲੋਂ ਹੀ ਤੁਹਾਨੂੰ ਖਬਰਸਾਰ ਸਾਰੀ ਪਤਾ ਲੱਗਦੀ ਆ, ਹੈਂ ਉਹ ਉਸ ਲਹਿਜੇ ਦੇ ਵਿੱਚ ਤੁਹਾਨੂੰ ਮੈਂ ਖਬਰ ਸੁਣਾ ਰਿਹਾ ਹੈ ਕਿ ਸੋਸ਼ਲ ਮੀਡੀਆ ਵਾਲੇ ਤਾਂ ਸਾਰੇ ਜਾਣਦੇ ਆ, ਜਿਹੜੇ ਟਿਕਟੌਕ ਉੱਤੇ ਘੰਟਾ ਡੇਢ ਘੰਟਾ ਸਕਰੋਲਿੰਗ ਕਰ ਲੈਂਦੇ ਆ, ਉਹ ਤਾਂ ਪੂਰੀ ਦੁਨੀਆ ਦੀ ਖਬਰ ਰੱਖਦੇ ਆ ਨਾ ਵੀ ਕੌਣ ਕਿਹਦੇ ਨਾਲ ਲੜ ਪਿਆ। ਪਹਿਲਾਂ ਜਿਹੜਾ ਲੜ ਪਿਆ ਉਹਦੀ ਗੱਲ ਸੁਣ ਲਈ, ਮੁੜ ਕੇ ਦਵਾ ਦਵ ਦੂਜੇ ਦਾ ਨਾਂ ਟੈਬ ਕਰਨਾ, ਉਹ ਲੱਭਣਾ, ਉਹ ਕੀ ਬੋਲਿਆ, ਉਹ ਦੇਖ ਕੇ ਉਹ ਆਪਣਾ ਇੰਟਰਟੇਨਮੈਂਟ ਹੈ ਲੋਕਾਂ ਦਾ। ਵੈਸੇ ਵੀ ਅਸੀਂ ਤਮਾਸ਼ਬੀਨ ਬਹੁਤ ਲੋਕ ਹਾਂ, ਉੱਦਾਂ ਵੀ ਤਮਾਸ਼ਾ ਬਹੁਤ ਲਾਈਕ ਕਰਦੇ ਹਾਂ।
ਤੁਸੀਂ ਦੇਖ ਲਓ ਆ ਕੋਈ ਬੰਦੇ ਹੋ ਗਏ, ਹੁਣ ਮੈਂ ਨਾਂ ਕਿਸੇ ਦਾ ਕਾਹਨੂੰ ਲੈਣਾ, ਬੰਦੇ ਜਿਨ੍ਹਾਂ ਨੂੰ ਆਉਂਦਾ ਜਾਂਦਾ ਹੀ ਕੁਛ ਨਹੀਂ, ਜਿਹਨੇ ਵਿਚਾਰੇ ਸਹੀ ਢੰਗ ਨਾਲ ਦੋ ਸ਼ਬਦ ਨਹੀਂ ਬੋਲ ਸਕਦੇ, ਤਪਾ ਤਮਾਸ਼ਬੀਨੀ ਦੇ ਚੱਕਰ ਦੇ ਵਿੱਚ ਹੀ ਉਹਨਾਂ ਨੂੰ ਆਪਾਂ ਹੀਰੋ ਬਣਾਇਆ ਆ। ਮਹਾਰਾਜ ਉਹਨਾਂ ਦੇ ਨਾਲ ਪੰਜ ਸੱਤ ਬਾਉਂਸਰ ਜਾਂਦੇ ਆ, ਪਰੇ ਹੋ ਜਾਓ, ਪਰੇ ਹੋ ਜਾਓ, ਪਰੇ ਹੋ ਜਾਓ। ਜੇ ਪਰੇ ਹੋਣ ਕਹਿਣਾ ਕਿਉਂ ਪੈਂਦਾ ਲੋਕਾਂ ਨੂੰ? ਲੋਕ ਅੱਗੇ ਆ ਕੇ ਫੋਟੋਆਂ ਕਰਾਉਣਾ ਚਾਹੁੰਦੇ ਉਹਨਾਂ ਨਾਲ। ਠੀਕ ਹੈ ਜੀ। ਕਈ ਦੰਦ ਪੀਲੇ ਹੋਏ ਆ, ਪਤਾ ਨਹੀਂ ਕੀ ਖਾਂਦੇ ਆ ਉਹ, ਉਹਨਾਂ ਦੇ ਨਾਲ ਹੀ ਫੋਟੋਆਂ ਕਰਾਉਣ ਨੂੰ ਭੱਜੀ ਜਾਂਦੇ ਆ। ਇਹ ਪਤਾ ਨਹੀਂ ਕਿਹਨੂੰ ਦਿਖਾਉਣੀ ਆ, ਸਮਝ ਸਮਝੋ ਬਾਹਰ ਆ। ਜਾਂ ਸੋਸ਼ਲ ਮੀਡੀਆ ਤੇ ਪਾ ਵੀ ਦਿੱਤੀ ਫੋਟੋ, ਕਿਸੇ ਨੂੰ ਕੀ ਮਤਲਬ ਆ ਤੇਰੀ ਫੋਟੋ ਕਿਹਦੇ ਨਾਲ ਮਰਜ਼ੀ ਹੋਵੇ। ਪਰ ਇਹ ਬੜਾ ਵੱਡਾ ਜਿਹੜਾ ਇੱਕ ਉਹ ਆ ਕਿ ਜੇ ਹਰ ਇੱਕ ਬੰਦੇ ਨੂੰ ਇੱਕ ਜਿਹੜੀ ਤਮਾਸ਼ਬੀਨ ਅਗਲੇ ਅਗਲੇ ਨੂੰ ਇੱਦਾਂ ਲੱਗਦਾ ਕਿ ਮੈਂ ਸੈਲੀਬ੍ਰਿਟੀ ਬਣ ਗਿਆ। ਹੁਣ ਜਿਹੜੇ ਬੰਦੇ ਦੇ ਨਾਲ ਬਾਉਂਸਰ ਚੱਲਣ ਲੱਗ ਪਏ ਜਾਂ ਪੰਜ ਸੱਤ ਸੌ ਹਜ਼ਾਰ ਬੰਦਾ ਕਹਿੰਦਾ ਭਾਜੀ ਫੋਟੋ ਕਰਾ ਲਓ, ਭਾਜੀ ਫੋਟੋ ਕਰਾ ਲਓ, ਉਹਦੀ ਜ਼ਿੰਦਗੀ ਦਾ ਤਬਾਹ ਔਰ ਬਰਬਾਦ ਹੋ ਗਈ ਕਿ ਨਹੀਂ? ਉਹ ਤਾਂ ਦਿਹਾੜੀ ਲਾਉਣੋਂ ਵੀ ਰਿਹਾ, ਉਹ ਤਾਂ ਦਿਹਾੜੀ ਵੀ ਨਹੀਂ ਲਾ ਸਕਦਾ। ਦਿਹਾੜੀ ਵੀ ਅਕਲ ਨਾਲ ਲੱਗਦੀ ਹੈ, ਮਸ਼ਹੂਰ ਹੋਵੇ ਤੇ ਦਿਹਾੜੀ ਲਾਉਣ ਨੂੰ ਵੀ ਅਕਲ ਹੀ ਚਾਹੀਦੀ ਆ। ਨਹੀਂ ਤਾਂ ਬੰਦਾ ਕਹਿੰਦਾ ਮੈਂ ਕਿ ਰਾਜਕੁਮਾਰ ਤੋਂ ਬਾਅਦ ਮੇਰਾ ਤਾਂ ਨਾਂ ਚੱਲਦਾ ਇੱਥੇ ਦੁਨੀਆ 'ਚ, ਹੈਂ ਮੈਂ ਦਿਹਾੜੀ ਲਾਉਂਗਾ? ਨਾ ਨਾ ਨਾ, ਮੈਂ ਤਾਂ ਹੁਣ ਕੰਮ ਕੋਈ ਵੱਡਾ ਹੀ ਕਰੂੰਗਾ। ਵੱਡਾ ਕੰਮ ਮਿਲੇ ਨਾ, ਛੋਟਾ ਕਰੀਏ ਨਾ, ਤੇ ਆਪੇ ਭੁੱਖਮਰੀ ਵਾਲੇ ਹਾਲਾਤਾਂ ਵਿੱਚ ਹੀ ਤੁਸੀਂ ਪਹੁੰਚੋਗੇ ਹੌਲੀ ਸਹਿਜੇ। ਤੇ ਇੱਧਰ ਇਹ ਜਿਹੜੇ ਜਿੰਨੇ ਸੋਸ਼ਲ ਮੀਡੀਆ ਤੇ ਸਟਾਰ ਬਣ ਜਾਂਦੇ ਆ, ਉਹ ਵਿਚਾਰੇ ਦਿਹਾੜੀ ਲਾਉਣ ਜੋਗੇ ਵੀ ਨਹੀਂ ਰਹਿੰਦੇ। ਉਹ ਕੀ ਕਰਨਗੇ? ਨਾ ਉਹ ਹੁਣ ਇਹ ਤਾਂ ਹੋ ਨਹੀਂ ਸਕਦਾ ਕਿ ਇਹ ਕੱਲ੍ਹ ਮੇਲੇ ਦੇ ਵਿੱਚ ਹਜ਼ਾਰ ਬੰਦਾ ਹਜ਼ਾਰ ਬੰਦਾ ਫੋਟੋ ਕਰਾਉਣ ਨੂੰ ਤਰਸ ਰਿਹਾ ਤੇ ਦੂਜੇ ਦਿਨ ਜਨਾਬ ਰੇਹੜੀ ਲਾ ਕੇ ਖੜ੍ਹੇ ਆ। ਲੋਕਾਂ ਨੇ ਰੇਹੜੀ ਤੇ ਹੀ ਪਹੁੰਚ ਜਾਣਾ, ਇਹ ਨਹੀਂ ਥੋੜ੍ਹੀ ਦੇਖਣਾ। ਸੋ ਉਹ ਵਿਚਾਰੇ ਦਾ ਚਾਰ ਕੁ ਦਿਨ ਦੀ ਚਾਂਦਨੀ, ਅਗਲਾ ਬੰਦਾ ਮਸ਼ਹੂਰ ਹੋ ਜਾਂਦਾ, ਉਹ ਮੁੜ ਕੇ ਦਿਹਾੜੀ ਜੋਗਾ ਉੱਦਾਂ ਨਹੀਂ ਰਹਿੰਦਾ। ਤੇ ਇਹ ਸਾਡੇ ਲੋਕ ਨਵਾਂ ਲੱਭ ਲੈਂਦੇ ਆ ਤਮਾਸ਼ਬੀਨ। ਇਹਨਾਂ ਨੇ ਤਾਂ ਬੰਦਾ ਹੀ ਲੱਭਣਾ ਕੋਈ, ਇਹਨਾਂ ਨੇ ਪੁਰਾਣਾ ਛੱਡ ਕੇ ਗਾਂਹ ਲੱਭ ਲੈਣਾ। ਸੋ ਟੋਟਲ ਕੁੱਲ ਮਿਲਾ ਕੇ ਜਿਹੜਾ ਉਹ ਦੁਨੀਆ ਦਿਖਾਉਣ ਵਾਲੀ ਗੱਲ ਦੇ ਉੱਤੇ ਜ਼ਿਆਦਾ ਜ਼ੋਰ ਲੱਗਾ ਆ ਸੋਸ਼ਲ ਮੀਡੀਆ ਦੇ ਉੱਤੇ। ਹਰ ਇੱਕ ਗੱਲ, ਹਰ ਇੱਕ ਜਗ੍ਹਾ। ਆ ਜਿਹੜੇ ਘਰਾਂ 'ਚ ਬੈਠੇ ਇਹਨਾਂ ਨੂੰ ਤਾਂ ਸ਼ਾਇਦ ਨਾ ਪਤਾ ਹੋਊ, ਇੱਕ ਸਨੈਪਚੈਟ ਜਿਹੀ ਚੱਲਦੀ ਆ, ਉਹ ਸਾਰੀ ਦਿਹਾੜੀ ਇੱਦਾਂ ਹੀ ਕੈਮਰਾ ਐਂ ਹੀ ਰੱਖਣਾ, ਟੇਢਾ ਜਿਹਾ ਫੜ ਲੈਂਦੇ ਇੱਦਾਂ, ਐਂ ਐਂ ਜਿਹਾ ਫੜ ਕੇ ਐਂ ਜਿਹਾ ਕਰੀ ਜਾਂਦੇ, ਐਂ ਜਿਹਾ ਐਂ ਜਾ ਕੇ ਐਂ ਘੁਮਾ ਦਿੰਦੇ ਐ, ਚੱਕ ਪਾਣੀ ਪੀਤਾ ਚੱਕ ਵਾਟਰ, ਕੌਫੀ ਪੀਤੀ ਕੌਫੀ ਚੱਕ, ਕਿਤੇ ਰੋਟੀ ਖਾ ਲਈ ਉਹ ਤਾਂ ਫਿਰ ਦਿਖਾਉਣੀ ਦਿਖਾਉਣੀ ਆ, ਲੈਮ ਕਰੀ ਚੱਕ।
ਮੈਂ ਗਿਆ ਤੇ ਸਾਡੇ ਰਿਸ਼ਤੇਦਾਰ ਵੀ ਇੱਕ ਇੱਦਾਂ ਕੰਮਾਂ 'ਚ ਪਿਆ। ਉਹ ਮੈਂ ਕਿਹਾ ਸਾਰੀ ਦਿਹਾੜੀ ਫੋਟੋਆਂ ਖਿੱਚੀ ਜਾਣਾ, ਪਤਾ ਨਹੀਂ ਅਸੀਂ ਕੀ ਬੋਲਦੇ ਆਂ ਇਹਦੇ ਵਿੱਚ, ਤੂੰ ਤੈਂ ਕੈਮਰਾ ਹੀ ਐਂ ਕਰੀ ਜਾਣਾ ਸਾਰੀ ਦਿਹਾੜੀ ਦੁਆਲੇ, ਵੀ ਬੰਦਾ ਕੋਈ ਗੱਲਬਾਤ ਕਰਦਾ ਹੁੰਦਾ ਤੈਂ ਵਿੱਚ ਰਿਕਾਰਡ ਕਰ ਲੈਣੀ ਆ। ਹੈਂ, ਛੱਡ ਦੇ। ਮੈਂ ਕਿਹਾ ਇਹਨੂੰ ਫੋਨ ਨੂੰ ਪਹਿਲਾਂ ਪਰੇ ਰੱਖ, ਮੈਂ ਕਿਹਾ ਇਹਨੂੰ ਬੰਦ ਕਰ। ਉਹ ਮੈਨੂੰ ਕਹੀ ਜਾਵੇ ਤੂੰ ਵੀ ਡਾਊਨਲੋਡ ਕਰ। ਮੈਂ ਕੀਤੀ, ਮੈਂ ਡਾਊਨਲੋਡ ਕਰਕੇ ਤੇ ਦੋ ਕੁ ਦਿਨ ਮੈਂ ਦੇਖੀਆਂ ਸਨੈਪਚੈਟਾਂ ਵੀ ਇਹ ਕਰਦੇ ਕੀ ਆ ਲੋਕ, ਉੱਥੇ ਆਹ ਕੁਛ ਹੀ ਚੱਲਦਾ, ਮਤਲਬ ਸ਼ੋਅ ਆਫ। ਮੈਨੂੰ ਤਾਂ ਕਈ ਵਾਰ ਇਹ ਲੱਗਦਾ ਕਿ ਲੋਕ ਸਪੈਸ਼ਲ ਸਨੈਪਚੈਟ ਜਾਂ ਇਦਾਂ ਦੀ ਕੋਈ ਸਟੋਰੀ ਬਣਾਉਣ ਦੇ ਲਈ ਸਪੈਸ਼ਲ ਤਿਆਰ ਹੋ ਕੇ ਕਿਤੇ ਕੌਫੀ ਪੀਣ ਜਾਂਦੇ ਆ ਕਿ ਅੱਜ ਯਾਰ ਅੱਜ ਕੋਈ ਸਨੈਪਚੈਟ ਤੇ ਸਟੋਰੀ ਪਾਉਣ ਲਈ ਕੋਈ ਜਗ੍ਹਾ ਤਾਂ ਵਧੀਆ ਸਰ ਹੋਵੇ ਨਾ। ਮਤਲਬ ਲੋਕਾਂ ਨੂੰ ਦਿਖਾਵੇ ਦੇ ਚੱਕਰ ਦੇ ਵਿੱਚ ਲੋਕ ਆਪਣੀ ਜ਼ਿੰਦਗੀ ਭੁੱਲ ਗਏ ਵਾ ਜੀਣੀ ਵੀ ਆਪਾਂ ਕਰਨਾ ਕੀ ਆ। ਲੋਕ ਲੋਕ ਦਿਖਾਵੇ ਦੇ ਚੱਕਰ 'ਚ ਵੀ ਲੋਕਾਂ ਨੂੰ ਦਿਸ ਜਾਵੇ ਵੀ ਆਪਾਂ ਕਰ ਕੀ ਰਹੇ ਹਾਂ। ਠੀਕ ਹੈ ਜੀ, ਵੀ ਆਪਾਂ ਕੋਈ ਵਧੀਆ ਵਧੀਆ ਚੀਜ਼ਾਂ ਹੀ, ਇਹ ਥੋੜ੍ਹੀ ਦਿਖਾਉਣਾ ਵੀ ਬਾਪੂ ਗਾਲਾਂ ਵੀ ਕੱਢ ਲਾ ਮਗਰ ਬਾਪੂ, ਉਹ ਥੋੜ੍ਹੀ ਕਿਤੇ ਵੀਡੀਓ ਦਿਖਾਉਣੀ ਆ ਕਿ ਬਾਪੂ ਤੋਂ ਜਦੋਂ ਕੌਫੀ ਦੇ ਰੁਪਈਏ ਮੰਗੇ ਤੇ ਉਹਨੇ ਜੁੱਤੀ ਚੱਕ ਲਈ ਮੂਹਰਿਓਂ, ਦਵਾਂ ਤੈਨੂੰ ਕੌਫੀ, ਸਾਰੀ ਦਿਹਾੜੀ ਫੋਨ ਘੁਮਾਈ ਫਿਰਦਾ, ਕੰਮ ਕੀ ਕਰਦਾ ਤੂੰ? ਉਹ ਥੋੜ੍ਹੀ ਦਿਖਾਉਣੇ ਆ, ਉਹ ਤਾਂ ਸਿਰਫ ਬਸ ਇਹੀ ਦਿਖਾਉਣਾ ਵੀ ਏਸੀ ਛੱਡਿਆ ਆ, ਪਰਫਿਊਮ ਪਾ ਲਿਆ, ਉਹ ਫੋਟੋ ਪਾ ਕੇ ਤੇ ਸਾਰੀ ਦਿਹਾੜੀ ਚੱਲ। ਸੋ ਇਹ ਮਤਲਬ ਟੋਟਲ ਡਿਫਰੈਂਟ ਜ਼ਿੰਦਗੀਆਂ। ਉਹ ਇੱਕ ਹਰਿਆਣੇ ਦਾ ਸੀਗਾ, ਉਹ ਬੀ ਐਮ ਡਬਲਯੂ ਵਗੈਰਾ ਵੱਡੀਆਂ ਗੱਡੀਆਂ ਮਹਾਰਾਜ, ਉਹ ਬਾਅਦ ਦੇ ਵਿੱਚ ਭੇਦ ਖੋਲ੍ਹਿਆ, ਸਾਰਾ ਕੁਝ ਹੀ ਰੈਂਟ ਤੇ, ਗੱਡੀਆਂ ਤੱਕ ਰੈਂਟ ਤੇ। ਮਾਮਾ ਤੂੰ ਸਵਿਫਟ ਸਕੂਟਰ ਲੈ ਲਾ ਜਿਹਦਾ ਖਰਚਾ ਘੱਟ ਹੋਊ ਰੈਂਟ ਤੇ, ਬੀ ਐਮ ਡਬਲਯੂ ਦਾ ਰੈਂਟ ਕਿੰਨਾ ਹੋਊ, ਸਿਰਫ ਲੋਕਾਂ ਨੂੰ ਦਿਖਾਉਣ ਦੇ ਲਈ। ਸੋ ਲੋਕ ਇਹ ਆਹ ਫੋਨ ਦੇ ਚੱਕਰ ਨੇ ਲੋਕ ਦਿਖਾਵੇ ਵੱਲ ਨੂੰ ਬਹੁਤ ਪਾਤੇ ਆ ਵੀ ਆਪਾਂ ਦਿਖਾਉਣਾ ਹੀ ਆ ਲੋਕਾਂ ਨੂੰ ਵੀ ਦਿਖਾਵਾ ਕੀਤਾ ਜਾਵੇ ਵਧੀਆ। ਤੇ ਉਸ ਦਿਖਾਵੇ ਦੇ ਵਿੱਚੋਂ ਜਿਹੜੇ ਯਾਰ ਲੱਭਦੇ ਆ ਉਹ ਉੱਦਾਂ ਦੇ ਯਾਰ ਹੋਗਾ, ਬਸ ਕੋਈ ਇਹਦੀ ਰਿਕਾਰਡਿੰਗ ਇੱਥੇ ਕਰ ਗਿਆ, ਉਹਦੀ ਰਿਕਾਰਡਿੰਗ ਉੱਥੇ ਕਰ ਗਿਆ, ਬਾਅਦ ਵਿੱਚ ਪਤਾ ਉਸ ਲਈ ਲੱਗਦਾ, ਪਹਿਲਾਂ ਗਾਲਾਂ ਕੱਢ ਦੇਣੀਆਂ, ਮੁੜ ਕੇ ਮਾਫੀ ਮੰਗ ਲੈਣੀ ਆ, ਬਸ ਕੰਮ ਇਹੀ ਚੱਲ ਚੱਲ ਤੁਰਿਆ ਜਾਂਦਾ। ਪਹਿਲਾਂ ਬੋਲਣ ਲੱਗੇ ਦੇਖਣਾ ਨਹੀਂ, ਮੁੜ ਕੇ ਮੁੜ ਕੇ ਪੈਰਾਂ 'ਚ ਡਿੱਗਣ ਲੱਗੇ ਦੇਖਣਾ ਨਹੀਂ, ਨਾਲ ਹੀ ਗੋਡਿਆਂ ਨੂੰ ਬਸ ਗਲਤੀ ਹੋ ਗਈ ਜੀ ਮਾਫ ਕਰ ਦਿਓ ਜੀ, ਨਾਲ ਮੇਰੇ ਵਰਗੇ ਪੰਚਾਇਤੀ ਆ ਜਾਂਦੇ ਆ, ਲਓ ਜੀ ਜਦੋਂ ਹੁਣ ਅਗਲਾ ਮੰਨ ਨਹੀਂ ਰਿਹਾ, ਮਾਫੀ ਕਹਿ ਤਾ ਤਾਂ ਹੁਣ ਕੀ? ਹਾਂਜੀ, ਕਿਹੜਾ ਪਹਿਲਾਂ ਕਿਸੇ ਨੇ ਕਿਹਾ ਸੀ ਆਹ ਕੁਛ ਬੋਲੋ? ਸੋ ਬਹੁਤੇ ਬਹੁਤੀਆਂ ਗੱਲਾਂ ਤਾਂ ਤੁਹਾਡੇ ਸਿਰ ਉੱਤੋਂ ਲੰਘਦੀਆਂ ਹੋਣੀਆਂ ਵੀ ਇਹ ਗੱਲਾਂ ਕਿਹੜੀਆਂ ਕਰੀ ਜਾਂਦਾ, ਪਰ ਜਿੱਥੇ ਮੈਂ ਕਰ ਰਿਹਾ ਮੈਨੂੰ ਪਤਾ ਮੈਂ ਕਿਹੜੀਆਂ ਕਰ ਰਿਹਾ, ਠੀਕ ਹੈ ਕਿ ਨਹੀਂ? ਸਾਰੀਆਂ ਗੱਲਾਂ ਤੁਹਾਡੇ ਤੁਹਾਨੂੰ ਦੱਸਣੀਆਂ ਵੀ ਜ਼ਰੂਰੀ ਨਹੀਂ, ਪਰ ਮੈਂ ਤੁਹਾਨੂੰ ਟੋਟਲ ਵਰਤਾਰਾ ਦੱਸ ਦਿੱਤਾ ਕੀ ਚੱਕਰ ਹੋ ਰਿਹਾ ਕਿ ਲੋਕ ਇਹ ਇਸ ਫੋਨ ਨੇ ਕਮਲੇ ਕੀਤੇ ਪਏ ਆ। ਮਤਲਬ ਕੋਈ ਕੋਈ ਧੀ, ਕੋਈ ਭੈਣ ਦੀ ਕੋਈ ਕੋਈ ਰਿਸ਼ਤੇਦਾਰੀ ਕੋਈ ਹੈ ਹੀ ਨਹੀਂ। ਦੱਸ ਜਿਹਨੂੰ ਅੱਜ ਭੈਣ ਜੀ ਕਹਿੰਦੇ, ਕੱਲ੍ਹ ਨੂੰ ਅਗਲੀ ਦੀ ਕੋਈ ਫੋਟੋ ਚੱਕ ਕੇ ਵਾਇਰਲ ਕਰ ਦੇਣੀ ਆ, ਬਾ ਮੂੰਹ ਚੱਕ ਕੇ। ਬੇਸ਼ਰਮੀ ਤੇ ਢੀਠਤਾਈ ਦੀ ਕੋਈ ਹੱਦ ਥੋੜ੍ਹੀ ਆ। ਨਹੀਂ ਤਾਂ ਪੁਰਾਣੇ ਜ਼ਮਾਨੇ ਦੇ ਵਿੱਚ ਕਿਸੇ ਦੇ ਘਰੋਂ ਕੋ ਲੋਕ ਪਾਣੀ ਵੀ ਪੀ ਲੈਂਦੇ, ਉਹ ਵੀ ਗੁਣ ਯਾਦ ਰੱਖਦੇ ਸੀ ਕਿ ਭਾਈ ਇੰਨਾ ਕਦੀ ਬੈਠੇ ਉੱਥੇ ਆ। ਠੀਕ ਹੈ ਜੀ। ਤੇ ਅੱਜ ਕੱਲ੍ਹ ਆ ਹੁਣ ਸਾਡੇ ਆਪਣੇ ਉਹ ਮੈਂ ਤਾਂ ਫ- ਇਹ ਦੇਖਦਾ ਵੀ ਨਵੇਂ ਜ਼ਮਾਨੇ ਦੇ ਵਿੱਚ ਨਵਿਆਂ ਲੋਕਾਂ ਦੇ ਮੁੰਡਿਆਂ ਦੇ ਵਿੱਚ ਵੀ ਫਰਕ ਹੈਗਾ, ਕੁੜੀਆਂ 'ਚ ਤਾਂ ਫਰਕ ਚਲੋ ਦਿਖਦਾ ਹੀ ਆ। ਜਦੋਂ ਕੁ ਅਸੀਂ ਆਏ ਆ, ਉਦੋਂ ਕੁ ਲੋਕ ਕੰਮ ਨੂੰ ਇੰਨੀ ਕੁ ਤਰਜੀਹ ਦਿੰਦੇ ਸੀ ਨਾ। ਆ ਮੈਨੂੰ ਆਉਂਦੇ ਚਾਚੇ ਨੇ ਦੂਜੇ ਦਿਨ ਲਾਤਾ ਕੰਮ ਤੇ। ਠੀਕ ਹੈ ਜੀ। ਚਾਚਾ ਸਾਡਾ ਕਾਇਮ ਆ, ਉੱਦਾਂ ਫ- ਪ੍ਰੋਗਰਾਮ ਦੇਖਦਾ ਹੋਣਾ। ਹਾਂ, ਕਿਤੇ ਕਿਤੇ ਉਦਾਸ ਜਿਹਾ ਹੋ ਜਾਂਦਾ, ਪਰ ਇਹ ਹੈਗਾ ਬੰਦਾ ਕਾਇਮ ਆ। ਠੀਕ ਹੈ ਜੀ। ਤੇ ਸੋ ਉਹ ਕੰਮ ਤੇ ਲਾਤਾ, ਤੇ ਕੰਮ ਤਾਂ ਕੰਮ ਤਾਂ ਤਾਂ ਹੀ ਬੰਦਾ ਕਰੂ ਨਾ ਜੇ ਹੁਣ ਇੱਕ ਜਗ੍ਹਾ ਟਿਕ ਗਿਆ। ਤੇ ਉਹ ਮੈਂ ਤਿੰਨ ਕੁ ਮਹੀਨੇ ਜਿੰਨਾ ਚਿਰ ਉਹ ਉੱਥੋਂ ਕੰਮ ਬੰਦ ਨਹੀਂ ਹੋਇਆ, ਉੱਥੋਂ ਟਿਕਿਆ ਨਹੀਂ। ਇਹ ਇਹ ਬੰਦੇ ਦੀ ਅਖਲਾਕ ਦੀ ਗੱਲ ਆ ਜਾਂਦੀ ਆ ਵੀ ਜਿੱਥੇ ਟਿਕ ਗਿਆ। ਹੁਣ ਅੱਜ ਕਿਤੇ ਲੱਗਾ ਬੰਦਾ, ਆਹ ਜਿਹੜੀ ਅੱਜ ਦੀ ਮੈਂ ਪਨੀਰੀ ਦੀ ਗੱਲ ਦੱਸਦਾ, ਬੰਦਾ ਇੱਕ ਡਰਾਈਵਰ ਮਿਲਿਆ, ਕਹਿੰਦਾ ਮੈਨੂੰ ਇੰਨੇ ਪੈਸੇ ਮਿਲਦੇ ਆ, ਨਵਾਂ ਲੱਗਾ ਮੈਂ। ਹਾਲਾਂਕਿ ਮੈਨੂੰ ਡਰਾਈਵਰ ਦੀ ਲੋੜ ਆ, ਉਹ ਮੈਨੂੰ ਕਹਿ- ਕਹਿਣਾ ਇਹ ਚਾਹ ਰਿਹਾ ਵੀ ਤੈਨੂੰ ਚਾਹੀਦਾ ਮੈਂ ਤੇਰੇ ਆ ਜਾਊਂ, ਪਰ ਮੇਰਾ ਜ਼ਿੰਦਗੀ ਦਾ ਅਸੂਲ ਆ, ਜਿਹੜੇ ਯਾਰਡ ਦੇ ਵਿੱਚ ਮੈਂ ਰਹਿਣਾ ਜਾਂ ਜਿਹੜੇ ਯਾਰਡ ਦੇ ਵਿੱਚ ਮੈਂ ਟਰੱਕ ਖੜ੍ਹੇ ਕਰਦਾ, ਮੈਂ ਕਦੀ ਕਿਸੇ ਦਾ ਉੱਥੇ ਬੰਦਾ ਨਹੀਂ ਪੱਟਣਾ। ਇਹ ਅਣ ਲਿਖਿਆ ਅਣ ਬੋਲਿਆ ਸਮਝੌਤਾ। ਸਾਡਾ ਕੋਈ ਪੱਟ ਕੇ ਲੈ ਗਿਆ, ਲੈ ਗਿਆ, ਕੋਈ ਚੱਕਰ ਨਹੀਂ, ਪਰ ਸਾਡਾ ਬੰਦਾ ਕਿਤੇ ਜਾਂਦਾ ਨਹੀਂ ਸਹੀ। ਕਿਤੇ ਕਿਸੇ ਦਾ ਡਰਾਈਵਰ ਨੂੰ ਪੁੱਛਣਾ ਨਹੀਂ ਵੀ ਤੂੰ ਕਿੰਨੇ ਪੈਸੇ ਲੈਣਾ ਜਾਂ ਬਲ ਪਾ ਕੇ ਆ ਜੀ ਮੇਰੇ ਵੱਲ ਨੂੰ। ਉਹ ਮੈਨੂੰ ਪੁੱਛੀ ਜਾਵੇ, ਅਹ ਭਾਜੀ ਇੰਨੇ ਪੈਸੇ ਦਿੰਦੇ ਆ। ਮੈਂ ਕਿਹਾ ਯਾਰ ਪੈਸੇ ਠੀਕ ਆ। ਅੱਛਾ, ਬੋਲਬਾਣੀ ਨਹੀਂ ਵਧੀਆ। ਮੈਂ ਕਿਹਾ ਅੱਛਾ। ਮੈਂ ਕਿਹਾ ਚਲੋ ਤੁਸੀਂ ਕਿਹੜਾ ਸਕੀਰੀਆਂ ਪਾਉਣੀਆਂ, ਮੈਂ ਕਿਹਾ ਕੋਈ ਗੱਲ ਨਹੀਂ, ਕੰਮ ਦੀ ਗੱਲ ਕਰਿਆ ਕਰੋ ਤੇ ਬਸ ਠੀਕ ਠਾਕ ਆ। ਉਹ ਜੀ ਦੋ ਚਾਰ ਦਿਨ ਹੀ ਲੰਘੇ, ਬਸ ਉਹ ਕੰਮ ਛੱਡ ਦਿੱਤਾ। ਕਹਿੰਦਾ ਕਾਹਤੇ? ਕਹਿੰਦਾ ਉੱਥੋਂ ਪੈਸੇ ਵੱਧ ਮਿਲ ਗਏ ਸੀ ਪੰਜ ਸੱਤ ਦਸ ਪਾਉਂਡ, ਤੇ ਉਧਰੋਂ ਛੱਡ ਕੇ ਉਹ ਉਹ ਕਹਿੰਦਾ ਗਾ ਰੁਪਈਏ ਨਹੀਂ ਦੇਣੇ ਰੁਪਈਏ। ਫੇਰ ਮਸਲਾ ਲੈ ਕੇ ਫੇਰ ਮੇਰੇ ਕੋਲ ਆ ਗਿਆ ਕਿ ਕੰਮ ਤੇ ਤਾਂ ਮੈਂ ਲੱਗ ਗਿਆ, ਉਹ ਪੈਸੇ ਨਹੀਂ ਦਿੰਦਾ। ਉਹ ਕਹਿੰਦਾ ਮੈਂ ਇਹਨੂੰ ਸਿਖਾਇਆ ਸੀ ਕਹਿ ਕੇ ਸਾਲ ਦਾ। ਸੋ ਇਹ ਟੋਟਲ ਵਰਤਾਰੇ ਦੀ ਗੱਲ ਦੱਸਦਾ ਵੀ ਜਿੰਨੇ ਜਿੱਦਾਂ ਤੀਹ ਕੁ ਸਕਿੰਟ ਦੀ ਰੀਲ ਵਾਲਾ ਚੱਕਰ ਚੱਲਿਆ ਨਾ, ਦਿਮਾਗ ਉਸ ਹਿਸਾਬ ਦੇ ਨਾਲ ਅੱਜ ਕੱਲ੍ਹ ਹੋਇਆ ਵਾ, ਕਿਤੇ ਟਿਕਾ ਹੈ ਨਹੀਂ। ਟਿਕਾ ਨਹੀਂ ਇਹਨੂੰ ਕਹਿੰਦੇ, ਟਿਕਾ। ਉਹ ਇਹ ਬੰਦਾ ਕਿਤੇ ਆ ਗਿਆ ਤੇ ਟਿਕ ਗਿਆ, ਹਾਂ ਬਈ ਕੋਈ ਗੱਲ ਨਹੀਂ, ਜਿਗਰਾ ਥੋੜ੍ਹਾ ਜਿਹਾ ਵੀ ਅੱਜ ਇੱਥੇ ਆ ਤੇ ਕੱਲ੍ਹ ਨੂੰ ਹੋਇਆ ਸਾਲ ਖੰਡ ਕਿਤੇ ਲਾ ਕੇ ਗਾਂਹ ਪੈਰ ਧਰ ਲਿਆ। ਇਹ ਥੋੜ੍ਹੀ ਵੀ ਅਗਲੇ ਨੇ ਅਜੇ ਸਿਖਾ ਕੇ ਤੁਹਾਨੂੰ ਸਟੀਅਰਿੰਗ ਸਿੱਧਾ ਹੀ ਕਰਾਇਆ ਤਾਂ ਤੁਸੀਂ ਗਾਂਹ ਤੁਰੇ ਲੱਗੇ।
ਹਾਲਾਂਕਿ ਉਹਨੂੰ ਮੈਂ ਇੱਕ ਦਿਨ ਜਿਹੜਾ ਜਿਹਨੇ ਪੈਸੇ ਰੱਖੇ ਉਹਨੂੰ ਮੈਂ ਸਮਝਾਇਆ, ਮੈਂ ਕਿਹਾ ਦੇਖ, ਇੱਕ ਬੰਦੇ ਨੂੰ ਮੈਂ ਕਿਹਾ ਮੈਂ ਸਿਖਾਇਆ, ਉਹ ਬੰਦੇ ਨੇ ਚਾਰ ਦਿਨ ਮੇਰੇ ਨਾਲ ਕੰਮ ਕੀਤਾ ਤੇ ਮੈਨੂੰ ਕਹਿੰਦਾ ਕਿ ਮੇਰਾ ਤਾਂ ਬਹੁਤ ਮੈਨੂੰ ਔਖਾ ਹੋ ਗਿਆ, ਮੈਂ ਵੀ ਮੈਂ ਦੂਰੋਂ ਆ ਰਿਹਾ। ਮੈਂ ਕਿਹਾ ਚੱਲ ਹੁਣ ਮੈਂ ਸਮਝ ਗਿਆ, ਮੈਂ ਕਿਹਾ ਝੂਠਾ ਝੂਠ ਬੋਲ ਰਿਹਾ ਹੁਣ। ਮੈਂ ਕਿਹਾ ਐਵੇਂ ਜ਼ਿਆਦਾ ਜਦੋਂ ਬੰਦਾ ਪਤਾ ਲੱਗ ਜਾ ਝੂਠ ਬੋਲਦਾ ਤੇ ਆਪਾਂ ਜ਼ਰੂਰ ਮਧਾਣੀ ਪਵਾ ਆਪਾਂ ਹੋਰ ਅਗਲੇ ਕੋ ਝੂਠ ਰੜਕਾਉਣਾ। ਮੈਂ ਕਿਹਾ ਗੱਲ ਨਿਬੇੜ ਟਿਕਾਣੇ ਲਿਆ, ਕੀ ਕਰਨਾ ਚਾਹੁੰਦਾ? ਕਹਿੰਦਾ ਕੰਮ ਛੱਡਣਾ। ਮੈਂ ਕਿਹਾ ਛੱਡ ਦੇ, ਕੋਈ ਚੱਕਰ ਨਹੀਂ। ਤੇ ਉਹ ਜਿਹਨੇ ਰਖਾਇਆ ਉਹ ਕਹਿੰਦਾ ਇਹਦੇ ਪੈਸੇ ਨਹੀਂ ਦੇਣੇ। ਮੈਂ ਕਿਹਾ ਦੇਖ ਮੇਰੀ ਗੱਲ ਸੁਣ, ਇਹਦੇ ਚੌਂ ਦਿਹਾੜੀਆਂ ਦੇ ਨਾਲ ਮੈਂ ਤਾਂ ਨਾ ਸ਼ਾਹ ਬਣਨ ਹੋ ਰਿਹਾ, ਇਹ ਸਾਰੀ ਜ਼ਿੰਦਗੀ ਮੈਂ ਕਿਹਾ ਇਹਦੇ ਦਿਮਾਗ 'ਚ ਇਹ ਗੱਲ ਰਹਿਣੀ ਆ ਵਾ ਗਿੱਲ ਨੇ ਪੈਸੇ ਮਾਰ ਲਏ ਮੇਰੇ, ਠੀਕ ਆ ਕਿ ਨਹੀਂ? ਮੈਂ ਕਿਹਾ ਤੂੰ ਭਰਾਵਾ ਉਹਨੂੰ ਸੱਦ, ਉਹਦੀ ਦਿਹਾੜੀ ਦੇ ਪੈਸੇ, ਉਹਨੇ ਨਹੀਂ ਕੰਮ ਕੀਤਾ ਨਾ ਸਹੀ। ਮੈਂ ਕਿਹਾ ਵੀ ਇਹ ਗੱਲ ਤੈਨੂੰ ਮੈਂ ਆਪਣੀ ਦੱਸੀ ਆ, ਤੂੰ ਕੀ ਕਰਨਾ ਇਹ ਤੂੰ ਦੇਖ ਲਾ, ਪਰ ਇਹ ਚੌਂ ਦਿਹਾੜੀਆਂ ਬਦਲੇ ਖਲਾਰਾ ਪਾਉਣ ਦਾ ਫਾਇਦਾ ਕੋਈ ਨਹੀਂ। ਪਰ ਜਿਹੜੀ ਅੱਜ ਦੀ ਹੁਣ ਪਨੀਰੀ ਆਈ ਆ, ਨਵੇਂ ਮੁੰਡੇ ਆ, ਇਹ ਟਿਕਾਅ ਬਹੁਤ ਘੱਟ ਆ। ਮਤਲਬ ਕਹਿਣ ਦਾ ਮਤਲਬ ਇਹ ਆ ਕਿ ਕਾਹਲ ਬਹੁਤ ਆ ਬਈ ਚੱਕ ਦਈਏ ਫੱਟੇ, ਜਿੱਦਾਂ ਇੱਦਾਂ ਹੀ ਗਾਂਹ ਵਾਲੇ ਕੁਝ ਕੁ ਕਾਹਲੇ ਬਹੁਤ ਆ, ਕੁਝ ਕੁ ਜ਼ਿਆਦਾ ਹੀ ਜਿੱਦਾਂ ਸਲੋ ਆ। ਉਹ ਕਹਿੰਦੇ ਕੋਈ ਗੱਲ ਨਹੀਂ, ਕੰਮ ਮਿਲ ਗਿਆ ਠੀਕ ਆ, ਨਾ ਮਿਲਿਆ ਤਾਂ ਵੀ ਕੋਈ ਨਹੀਂ, ਮੰਮੀ ਭੇਜ ਪੈਸੇ। ਮੰਮੀ ਵੀ ਗਾਂਹ ਉੱਥੋਂ ਇੱਦਾਂ ਦੇ ਵੀ ਹੈਗੇ ਆ ਜਿਹੜੇ ਇੱਥੇ ਆ ਕੇ ਇੱਥੇ ਆ ਕੇ ਉਹ ਟਿੱਬ ਗਏ, ਉਹ ਲੱਭੇ ਹੀ ਨਹੀਂ ਮੁੜ ਕੇ, ਘਰ ਦੇ ਮਗਰ ਲੱਭੀ ਜਾਂਦੇ ਆ। ਉਹ ਉੱਦਣ ਹੀ ਫੋਨ ਕਰਦੇ ਆ, ਜਿੱਦਾਂ ਚਲੋ ਸਾਡਾ ਇੱਕ ਜਾਣਕਾਰ ਆ ਤੇ ਗਾਂਹ ਆ, ਉਹ ਪਿੱਛੋਂ ਤਕੜਾ ਆ ਪਰਿਵਾਰ, ਉਹ ਜੀ ਉਹ ਇੱਥੇ ਆ ਕੇ ਉਹ ਜਨਾਬ ਹੁਣੀ ਚਿੱਟਾ ਲੱਭ ਲਿਆ, ਪਤਾ ਨਹੀਂ ਕੀ ਕੀਤਾ ਉਹਨੇ, ਉਹ ਕੀ ਪੀਂਦਾ ਕੀ ਖਾਂਦਾ ਸਮਝ ਨਹੀਂ ਲੱਗੀ ਕਦੀ, ਉਹ ਨਹੀਂ ਹੱਥ ਆਇਆ ਮੁੜ ਕੇ। ਉੱਦਣ ਹੀ ਉਹਦਾ ਆਉਂਦਾ ਜਿੱਦਣ ਉਹ ਪਹਿਲਾਂ ਪਿੰਡ ਫੋਨ ਕਰਦਾ, ਪਿੰਡ ਵਾਲੇ ਇੱਧਰ ਫੋਨ ਕਰਦੇ ਆ, ਤੇ ਕਹਾਣੀ ਕੋਈ ਇੱਦਾਂ ਦੀ ਮਤਲਬ ਰੇੜਦਾ ਉਹ ਕਿ ਉਹ ਐਨ ਸੱਚ ਲੱਗਦੀ ਆ ਵੀ ਇਹ ਤਾਂ ਬੰਦਾ ਬਹੁਤ ਜ਼ਰੂਰਤਮੰਦ ਆ। ਮੈਂ ਕਿਹਾ ਵੀ ਇਹ ਸਿਰਫ ਭਰਮਾਇਆ ਜਾ ਰਿਹਾ ਤੁਹਾਨੂੰ, ਤੁਸੀਂ ਮੰਨਣਾ ਤਾਂ ਹੈ ਨਹੀਂ, ਪਰ ਚਲੋ ਤੁਹਾਨੂੰ ਮੈਂ ਦੱਸ ਦਿੰਦਾ, ਮੈਂ ਕਿਹਾ ਕਹਾਣੀ ਹੈ ਸਿਰਫ। ਸੋ ਨਵੇਂ ਮੁੰਡੇ ਇਸ ਚੱਕਰ ਦੇ ਵਿੱਚ ਹੀ ਪਏ ਆ। ਸੋ ਗੱਲ ਕੀ ਆ, ਗੱਲ ਟੋਟਲ ਇਹ ਆ ਕਿ ਸੋਸ਼ਲ ਮੀਡੀਆ ਦਾ ਖਲਾਰਾ ਜਿਹੜਾ ਨਾ, ਇਹਨੇ ਦਿਮਾਗਾਂ ਉੱਤੇ ਅਸਰ ਬਹੁਤ ਪਾਇਆ। ਹਰ ਇੱਕ ਬੰਦਾ ਸਟਾਰ ਵਾਲੀ ਫੀਲਿੰਗ ਲੈ ਰਿਹਾ, ਡੱਕਾ ਤੋੜ ਕੇ ਖੁਸ਼ ਨਹੀਂ। ਆ ਕੈਨੇਡਾ ਦੇ ਵਿੱਚ ਪਿੱਛੇ ਜਿਹਾ ਹੁਣ ਛੇ ਮੁੰਡੇ ਫੜੇ ਆ ਜਿਹੜੇ ਸਾਊਥ ਇੰਡੀਅਨ ਕਮਿਊਨਿਟੀ ਨੂੰ ਥ੍ਰੈਟ ਕਰਦੇ ਸੀ, ਧਮਕੀ ਦਿੰਦੇ ਸੀ ਕਿ ਇੰਨੇ ਪੈਸੇ ਦਿਓ। ਐਡਮਿੰਟਨ ਦੇ ਵਿੱਚ ਉਹਨਾਂ ਨੇ ਚੁਤਾਲੀ ਕੇਸ ਕੱਢ ਕੱਢੇ ਆ ਜਿਹੜੇ ਉਹ ਇੱਦਾਂ ਕਰਦੇ ਸੀ ਵੀ ਪੈਸੇ ਮੰਗਦੇ ਆ, ਅਗਲਾ ਇਗਨੋਰ ਇਗਨੋਰ ਕਰ ਦਿੰਦਾ ਵੀ ਛੱਡੋ ਪਰੇ, ਉੱਦਾਂ ਹੀ ਮੰਗਦੇ ਆ। ਉਸ ਤੋਂ ਬਾਅਦ ਉਹਦੀ ਗੱਡੀ ਨੂੰ ਅੱਗ ਲਾ ਦੇਣੀ ਜਾਂ ਘਰ ਨੂੰ ਅੱਗ ਲਾ ਦੇਣੀ ਜਾਂ ਇੱਦਾਂ ਦਾ ਕੋਈ ਮਾੜਾ ਮੋਟਾ ਕੁਛ ਕਰ ਦੇਣਾ, ਸ਼ੀਸ਼ੇ ਭੰਨ ਦੇਣੇ ਅਗਲੇ ਨੂੰ ਡਰਾਉਣ ਦੇ ਲਈ।
ਉਹ ਐਡਮਿੰਟਨ ਪੁਲਿਸ ਨੇ ਇਹ ਇੱਕ ਪੂਰਾ ਗਰੋਹ ਜਿਹੜਾ ਉਹ ਉੱਥੋਂ ਉਹ ਲੱਭਿਆ ਹੈ ਤੇ ਉਹਨਾਂ ਦੇ ਵਿੱਚ ਸਾਰੇ ਮੁੰਡੇ ਸਤਾਰਾਂ ਸਾਲ ਤੋਂ ਅਠਾਰਾਂ ਸਾਲ ਤੋਂ ਇੱਕੀ ਸਾਲ ਦੇ ਵਿੱਚ ਵਿੱਚ ਤੇ ਇੱਕ ਉਹ ਬਾਲਗ ਆ, ਮਤਲਬ ਅਠਾਰਾਂ ਸਾਲ ਤੋਂ ਵੀ ਛੋਟਾ ਆ। ਉਹ ਮੈਂ ਕਿਹਾ ਇਹ ਇਹ ਤਾਂ ਬਣੂਗਾ ਬਿਲ ਕਲਿੰਟਨ ਨਾ, ਇਹ ਤਾਂ ਇਹ ਤਾਂ ਇਹਨੇ ਜ਼ਿੰਦਗੀ ਦਾ ਫਿਊਚਰ ਪਲਾਨ ਹੀ ਬਹੁਤ ਵਧੀਆ ਕੈਨੇਡਾ ਆ ਕੇ ਲੱਭ ਲਿਆ ਵੀ ਕਿੱਥੇ ਦਿਹਾੜੀਆਂ ਲੱਭਦੇ ਫਿਰੋ, ਹੈਂ, ਸਿੱਧਾ ਸ਼ੀਸ਼ੇ ਭੰਨੋ ਤੇ ਕਿਸੇ ਦੇ ਕੋਲ ਪੈਸੇ ਮੰਗੋ। ਇਹ ਇਹ ਕਮੀ ਇਸ ਕੰਮੀਂ ਪੈ ਗਿਆ ਮੁੰਡਾ ਆਉਂਦਾ ਹੀ। ਤੇ ਘਰਦਿਆਂ ਨੂੰ ਕਿਤੇ ਕਹਿ ਕੇ ਦੇਖਿਓ ਮਗਰ, ਘਰਦਿਆਂ ਨੇ ਕਹਿਣਾ ਨਾ ਨਾ ਨਾ, ਸਾਡੇ ਮੁੰਡੇ ਇਦਾਂ ਦੇ ਹੈ ਹੀ ਨਹੀਂ, ਉਹ ਤਾਂ ਕਿਤੇ ਜਿਹੜੇ ਆ ਉਹ ਨਾਲਦਿਆਂ ਨੇ ਫਸਾਤੇ ਬਸ। ਉੱਥੇ ਘਰਦਿਆਂ ਨਾਲ ਕਿਸੇ ਨਾਲ ਗੱਲ ਕਰਕੇ ਦੇਖ ਲਓ, ਅਗਲੇ ਕਹਿੰਦੇ ਨਾ ਨਾ ਸਾਡਾ ਮੁੰਡਾ ਨਹੀਂ ਇਦਾਂ ਦਾ, ਨਾਲ ਦੇ ਇਦਾਂ ਦੇ ਹੋ ਸਕਦੇ ਆ। ਸੋ ਇਹ ਇਹ ਕੰਮ ਇੱਧਰ ਵੀ ਇਦਾਂ ਦਾ ਚੱਲਿਆ ਕਿ ਲੋਕ ਕਿਸੇ ਨੂੰ ਪੈਸੇ ਦੇ ਦਿੰਦੇ ਆ, ਕਿਸੇ ਦੇ ਵਿੰਡੋ ਭਨਾ ਦੇ, ਕਿਸੇ ਦਾ ਮਾੜਾ ਮੋਟਾ ਇਦਾਂ ਕਰਾ ਦੇ, ਪਰ ਚੱਕਰ ਇੱਕੋ ਹੀ ਆ, ਲੰਘ ਜਵੇ ਤੇ ਹਾਥੀ ਲੰਘ ਜਵੇ। ਇਹ ਪੁਲਿਸ ਦਾ ਹਿਸਾਬ ਕਿਤਾਬ ਇੱਥੇ ਇਦਾਂ ਦਾ ਲੱਭਣ ਤੇ ਆ ਜਾਣ ਕਿ ਸੂਈ ਵੀ ਲੱਭ ਲੈਂਦੇ ਬੰਦੇ ਕਿੱਥੇ ਕਿੱਥੇ ਗਿਆ, ਕੀ ਕੀਤਾ, ਕਿੱਥੋਂ ਗਿਆ। ਬਹੁਤੀਆਂ ਗੱਲਾਂ ਨੂੰ ਕਈ ਵਾਰੀ ਬੰਦਾ ਲੱਗਦਾ ਨਾ ਕਿ ਸਾਨੂੰ ਕਿਹੜਾ ਕੋਈ ਦੇਖਦਾ, ਇਗਨੋਰ ਆ ਨਾ। ਇਹ ਛੋਟੀਆਂ ਮੋਟੀਆਂ ਗੱਲਾਂ ਦੀ ਛੱਡ ਆਪ ਹੀ ਨਹੀਂ ਕੇਅਰ ਕਰਦੇ ਵੀ ਚਲੋ ਛੱਡੋ, ਮਾੜੀ ਮੋਟੀ ਗੱਲ ਹੈ, ਕੀ ਕਰਨਾ। ਪਰ ਜੇ ਬੰਦਾ ਕਵੇ ਵੀ ਇਹ ਐਡਾ ਮੁਲਕ ਚਲਾ ਰਿਹਾ ਤੇ ਇਹਨਾਂ ਨੂੰ ਪਤਾ ਹੀ ਕੁਝ ਨਹੀਂ, ਇੱਦਾਂ ਇੱਦਾਂ ਨਹੀਂ ਹੋ ਸਕਦਾ। ਜੋ ਇੰਟੈਲੀਜੈਂਸੀ ਦਾ ਸਿਸਟਮ ਆ ਨਾ, ਪੂਰੀ ਦੁਨੀਆ ਨੂੰ ਰਨ ਕਰਦੇ ਆ ਇਹ। ਸੋ ਉਹ ਜਿਹੜੀਆਂ ਵੱਡੀਆਂ ਏਜੰਸੀਆਂ ਜਿਹੜੀਆਂ, ਉਹ ਆਮ ਸਟਰੀਟ ਸੈਲਰ ਤੋਂ ਲੈ ਕੇ ਤੇ ਉੱਪਰ ਤੱਕ ਉਹ ਕੱਲੇ ਕੱਲੇ ਬੰਦੇ ਦਾ ਬਾਇਓਡਾਟਾ ਉਹਨਾਂ ਦੇ ਉਹਨਾਂ ਦੀਆਂ ਪੋਟਿਆਂ ਤੇ ਹੋਣਾ ਵੀ ਕੌਣ ਕੀ ਕਰ ਰਿਹਾ। ਤੇ ਉਹ ਕਿਹੜਾ ਕੋਈ ਉਹਨਾਂ ਨੂੰ ਤੁਹਾਡੇ ਮਗਰ ਬੰਦੇ ਛੱਡਣ ਦੀ ਲੋੜ ਆ, ਆ ਇਹ ਟਰੈਕ ਹੀ ਕਰਨਾ ਤੁਹਾਨੂੰ ਬਸ। ਤੇ ਸਿਸਟਮ ਸਾਰੀ ਦੁਨੀਆ ਨੂੰ ਦੇਣੇ ਵਾਲੇ ਆ ਤੇ ਆਪਣੇ ਦੇਸ਼ ਦੇ ਵਿੱਚ ਇੱਦਾਂ ਖੁੱਲ੍ਹਾ ਸਿਸਟਮ ਤੁਹਾਨੂੰ ਖੁੱਲ੍ਹਾ ਹੀ ਛੱਡਿਆ ਹੋਊਗਾ। ਜਿਹੜੇ ਮੁੰਡੇ ਮੰਡੇ ਨੂੰ ਲੱਗਦਾ ਨਾ ਵੀ ਇੱਥੇ ਕੋਈ ਪੁੱਛਦਾ ਨਹੀਂ, ਅਗਲੇ ਜਾਣ ਕੇ ਨਹੀਂ ਪੁੱਛਦੇ, ਨਹੀਂ ਤਾਂ ਅਗਲੇ ਪੁੱਛਣ ਤੇ ਆ ਜਾਣ, ਉਹਨਾਂ ਨੂੰ ਸਾਰਾ ਕੁਝ ਪਤਾ ਹੋਣਾ ਉਹਨਾਂ ਨੂੰ ਵੀ ਕੌਣ ਕੀ ਕਰ ਰਿਹਾ। ਇੰਨਾ ਸਿਸਟਮ ਜਿਹਨਾਂ ਜਿਹਨਾਂ ਕਿਉਂਕਿ ਨਵੇਂ ਨਵੇਂ ਆਇਆਂ ਨੂੰ ਇੱਦਾਂ ਹੀ ਲੱਗਦਾ ਹੁੰਦਾ ਕਿ ਇੱਥੇ ਤਾਂ ਚੱਕਰ ਹੀ ਕੋਈ ਨਹੀਂ। ਉਹ ਜਿਹੜੇ ਸੀ ਸੀ ਟੀ ਵੀ ਕੈਮਰੇ ਉੱਪਰ ਥਾਂ ਥਾਂ ਕੈਮਰੇ ਲਾਏ ਆ, ਉਹ ਇਹ ਮਗਰ ਮਗਰ ਥੋੜ੍ਹੀ ਤੁਰੇ ਫਿਰਦੇ ਆ। ਹੁਣ ਬਸ ਜਿਹੜੀ ਮਰਜ਼ੀ ਟ੍ਰੇਲ ਜਿੱਥੋਂ ਮਰਜ਼ੀ ਬੰਦਾ ਕੱਢ ਕੇ ਦੇਖ ਲਓ, ਪੰਜ ਮਿੰਟ 'ਚ ਕੱਢ ਕੇ ਦੱਸ ਦੇਣਗੇ। ਪਰ ਉਹ ਕੱਢਦੇ ਨਹੀਂ, ਅਗਲੇ ਕਹਿੰਦੇ ਨਿੱਕੀ ਨਿੱਕੀਆਂ ਚੋਰੀਆਂ ਮਗਰ ਕੱਲ੍ਹ ਹੀ ਕੱਢਦੇ ਫਿਰਨਾ। ਕੋਈ ਵੱਡਾ ਕ੍ਰਾਈਮ ਹੋਵੇ ਕਿਤੇ ਹੋਵੇ, ਆ ਪਿੱਛੇ ਜਿਹੇ ਵੁਲਹੈਂਪਟਨ ਦੇ ਵਿੱਚ ਕ੍ਰਾਈਮ ਹੋਇਆ, ਉਹਨਾਂ ਨੇ ਦਸ ਹਜ਼ਾਰ ਪਾਉਂਡ ਦਾ ਰੱਖਿਆ ਆ ਤੇ ਬੰਦਾ ਲੱਭ ਲੈਣਾ, ਇਹ ਗਰੰਟੀ ਆ। ਜਿਹੜੇ ਬੰਦੇ ਮਗਰ ਇੱਥੇ ਤੱਕ ਚੱਲ ਗਏ ਉਹ ਬੰਦਾ ਲੱਭ ਕੇ ਛੱਡਦੇ ਆ। ਸੋ ਖਬਰ ਕੋ ਮੈਂ ਦਿੱਤੀ ਨਹੀਂ, ਖਲਾਰਾ ਆਪਾਂ ਵਾਹਵਾ ਹੋਰ ਹੀ ਪਾਸੇ ਤੁਰ ਪਏ ਹਾਂ।
ਪ੍ਰੋਗਰਾਮ ਦੇ ਵਿੱਚ ਕਾਲ ਕਰਨੇ ਦੇ ਲਈ ਨੰਬਰ ਦੱਸਾਂ? ਨੰਬਰ ਤਾਂ ਲਿਖਿਆ ਉੱਤੇ। ਨਿਗਾਹ ਕਮਜ਼ੋਰ ਹੋ ਗਈ, ਇਹ ਕੀ ਹੋ ਗਿਆ? ਨੰਬਰ ਛੋਟਾ ਲਿਖਤਾ, ਨਿਗਾਹ ਕਮਜ਼ੋਰ ਹੋ ਗਈ, ਫੇਰ ਪੜ੍ਹ ਹੀ ਨਹੀਂ ਹੋਣ ਡਿਆ ਬਈ। O one two one. ਅੱਛਾ, ਇਹ ਨਵੀਆਂ ਲਾਈਟਾਂ ਪਾਈਆਂ ਜਿਹੜੀਆਂ, ਉਹਦਾ ਚੱਕਰ ਆ ਜੀ। ਨਿਗਾਹ ਸਾਡੀ ਕਿੱਥੇ ਕਮਜ਼ੋਰ ਹੋ ਸਕਦੀ ਆ, ਇਦਾਂ ਨਹੀਂ ਹੋਇਆ ਕੁਝ ਵੀ। ਅੱਛਾ ਜੀ, ਖਬਰਾਂ ਤੁਹਾਨੂੰ ਦੋ ਚਾਰ ਸੁਣਾ ਦਈਏ। ਖਬਰਾਂ ਵੈਸੇ ਤੁਸੀਂ ਸੁਣਦੇ ਰਹਿੰਦੇ ਉਦਾਂ ਤਾਂ, ਖਬਰਾਂ ਵੀ ਖਬਰਾਂ ਤਾਂ ਕਹਿੰਦੇ ਸੁਣਦੇ ਰਹੇ ਵੀ ਤੂੰ ਕੱਲ੍ਹ ਹੀ ਆਉਣਾ ਹੁੰਦਾ ਜੇ ਖਬਰਾਂ ਹੀ ਸੁਣਦੇ ਰਹੀਦਾ ਤਾਂ ਗੱਲ ਤਾਂ ਪੁੱਛਣ ਵਾਲਾ ਹੋਵੇ ਤਾਂ ਕੋਈ ਹੂੰ ਵੀ ਖਬਰ ਤਾਂ ਤੁਸੀਂ ਸੁਣਦੇ ਰਹਿੰਦੇ ਆ, ਵੀ ਤੁਹਾਨੂੰ ਗੱਲਾਂ ਬਾਤਾਂ ਹੀ ਸੁਣਾ ਦਈਦੇ ਆ ਖੁੱਲੀਆਂ ਹੀ। ਅੱਛਾ ਜੀ, ਅਕਾਲੀ ਦਲ ਵਾਲਿਆਂ ਨੇ ਨਾ, ਅਕਾਲੀ ਦਲ ਦੀ ਗੱਲ ਕਰ ਲੈਂਦੇ ਆ ਪਹਿਲਾਂ, ਠੀਕ ਹੈ ਜੀ। ਅਕਾਲੀ ਦਲ ਵਾਲਿਆਂ ਨੇ ਪਾਰਟੀ ਚੋਂ ਥੋਕ ਦੇ ਭਾਅ ਲੀਡਰ ਕੱਢਿਆ, ਅੱਠ ਲੀਡਰ ਕੱਢ ਦਿੱਤੇ ਜੀ ਉਹਨਾਂ ਨੇ। ਤੇ ਸੁਖਦੇਵ ਸਿੰਘ ਢੀਂਡਸਾ ਹੁਣੀ ਸਰਪ੍ਰਸਤ ਬਣਾਏ ਸੀ ਜਦੋਂ ਆਏ ਆ ਵਾਪਸ, ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੂੰ ਵੀ ਕੱਢ ਦਿੱਤਾ, ਮਤਲਬ ਸਰਪ੍ਰਸਤ ਹੁਣੀ ਵੀ ਬਾਹਰ। ਠੀਕ ਹੈ ਜੀ। ਇਹ ਕਹਿੰਦੇ ਵੀ ਅਕਾਲੀ ਦਲ ਸੁਧਾਰ ਲਹਿਰ ਚਲਾਉਣੀ ਆ। ਉਹ ਕਹਿੰਦੇ ਸਾਨੂੰ ਸਭ ਪਤਾ ਜਿਹੜੀ ਤੁਸੀਂ ਸੁਧਾਰ ਲਹਿਰ ਚਲਾਉਣੀ ਆ। ਉਹ ਕਹਿੰਦੇ ਵੀ ਇਹਦੇ ਪਿੱਛੇ ਕੰਮ ਕਰ ਰਹੀ ਹੈ ਬੀਜੇਪੀ, ਅਗਲੇ ਕਹਿੰਦੇ। ਠੀਕ ਹੈ ਜੀ। ਉਹ ਕਹਿੰਦੇ ਐਡਾ ਨਹੀਂ ਤੁਹਾਨੂੰ ਹੇਜ ਜਾਗ ਪਿਆ ਸਾਡਾ, ਇਹ ਸਿਰਫ ਇਹਦੇ ਪਿੱਛੇ ਉਹਨਾਂ ਦਾ ਵਰਜਨ ਆ, ਦੂਜਿਆਂ ਦਾ ਵੀ ਸੁਣਾ ਦੂੰਗਾ ਇਸੇ ਲਹਿਜੇ 'ਚ ਹੀ। ਪਰ ਉਹ ਕਹਿੰਦੇ ਸਾਡੇ ਨਾਲ ਤਾਂ ਤੁਸੀਂ ਗੇਮਾਂ ਖੇਡ ਰਹੇ ਹੁਣ, ਹਾਂਜੀ, ਤੁਹਾਡੀ ਜਿਹੜੀ ਉਹ ਅੱਖ ਕਿਤੇ ਹੋਰ ਰਲੀ ਹੋ ਆ ਹੁਣ। ਉਹ ਜੀ ਉਹਨਾਂ ਨੇ ਇਹਨਾਂ ਨੂੰ ਗੈਰ ਸੰਵਿਧਾਨਕ ਦੱਸਦੇ ਸੀਗੇ ਢੀਂਡਸਾ ਸਾਹਿਬ, ਤੇ ਢੀਂਡਸਾ ਸਾਹਿਬ ਨੂੰ ਉਹਨਾਂ ਨੇ ਸੰਵਿਧਾਨਕ ਤੌਰ ਤੇ ਪਾਰਟੀ ਚੋਂ ਬਾਹਰ ਕੱਢ ਦਿੱਤਾ। ਇੱਕ ਨਾ ਤੁਸੀਂ ਸ਼ਬਦ ਸੁਣਿਆ ਹੋਣਾ ਸਾੜ ਸਤੀ, ਇਹ ਚੱਲਦੀ ਹੁੰਦੀ ਵੈਸੇ, ਕਹਿੰਦੇ ਆ, ਕਹਿੰਦੇ ਜਿਹੜੇ ਨਾ ਜਿਹੜੇ ਹੱਥ ਰੇਖਾ ਦੇਖਦੇ ਆ, ਸਾੜ ਸਤੀ ਚੱਲਦੀ ਹੁੰਦੀ ਆ। ਹੈਂ। ਤੇ ਮੈਂ ਜਦੋਂ ਕਾਲਜ ਜਾਂਦਾ ਸੀ, ਮੈਂ ਕਿਹਾ ਯਾਰ ਸ਼ਨੀਵਾਰ ਨੂੰ ਕੋਈ ਲੜਾਈ ਹੋ ਜਾਂਦੀ? ਉਹ ਕਹਿੰਦਾ ਸ਼ਨੀ ਭਾਰਾ ਤੇਰੇ ਤੇ। ਮੈਂ ਕਿਹਾ ਅੱਛਾ, ਇਹ ਤਾਂ ਗੱਲ ਪਤਾ ਹੀ ਨਹੀਂ ਸੀ। ਸਾਡਾ ਇੱਕ ਯਾਰ ਪੰਡਤ ਸੀ, ਉਹ ਕਹਿੰਦਾ ਬਸ ਤੇਰੇ ਤੇ ਹੈਗਾ ਸ਼ਨੀ ਭਾਰਾ। ਇਹ ਮੈਂ ਕਿੰਨਾ ਕੁ ਚਿਰ? ਕਹਿੰਦਾ ਸ਼ਨੀ ਭਾਰਾ ਚੱਲਣਾ ਵੀ ਲੰਮਾ ਸਮਾਂ ਹੀ ਆ। ਮੈਂ ਕਿੰਨਾ ਕੁ ਚਿਰ? ਇਹ ਕਹਿੰਦਾ ਲੰਮਾ ਸਮਾਂ ਚੱਲੂ। ਤੇ ਮੈਂ ਕਿਹਾ ਵੀ ਹੱਲ ਕੀ ਆ? ਹੱਲ ਉਹਨੇ ਇੱਕ ਦੋ ਦੱਸੇ। ਮੈਂ ਕਿਹਾ ਵੀ ਇਹ ਕੰਮ ਨਹੀਂ ਕਰਨੇ ਕੋਲ ਹੋਣੇ, ਵੀ ਜੇ ਤੂੰ ਕਵੇਂ ਮੈਂ ਤੇਲ ਪਾਉਂਦਾ ਫਿਰਾਂ ਕਿਤੇ ਕਿਤੇ, ਇਹ ਆ ਗੱਲ ਨਹੀਂ। ਕੋਈ ਸੌਖੀ ਜੀ ਦੱਸ ਵੀ ਸ਼ਨੀ ਨੂੰ ਆਪ ਹੀ ਮੋੜਾ ਕਟਾ ਲਾ ਕਿਤੇ ਪਾਸੇ ਨੂੰ। ਕਹਿੰਦਾ ਇਦਾਂ ਨਹੀਂ ਇਹਨੇ ਮੋੜਾ ਮਾੜਾ ਕੱਟਣਾ, ਇਹ ਤਾਂ ਇਹ ਤਾਂ ਗ੍ਰਹਿ ਚੱਕਰ ਤੇਰੇ ਸਿਰ ਚੱਲ ਗਿਆ ਹੈ ਤਾਂ ਹੁਣ। ਮੈਂ ਚੱਲ ਲੈਣ ਤਾਂ ਹੋਵੇ ਕੋਈ ਚੱਕਰ ਨਹੀਂ, ਇਦਾਂ ਹੀ ਚੱਲ ਲਵੇ ਹੈ ਨਾ, ਕੋਈ ਗੱਲ ਨਹੀਂ। ਮੈਂ ਕਿਹਾ ਜੀ। ਸੋ ਉਹਨੇ ਇੱਕ ਉਪਾਅ ਦੱਸਿਆ, ਉਹ ਕਹਿੰਦਾ ਹੁਣ ਤੂੰ ਇੱਥੋਂ ਤਾਂ ਲੈ ਚੱਲਾਂ, ਇੱਥੋਂ ਨਾਲ ਹੀ ਸ਼ਨੀ ਗਾਂਹ ਨਾ ਲੈ ਜਾਈਂ। ਮੈਂ ਕਿਹਾ ਉਹ ਕਿੱਦਾਂ?
ਕਹਿੰਦਾ ਜਦੋਂ ਕਿਤੇ ਨਵੀਂ ਥਾਂ ਤੇ ਜਾਣਾ, ਉੱਥੇ ਆਪਣਾ ਨਾਂ ਵਰਿੰਦਰ ਦੱਸਣਾ, ਵਰਿੰਦਰਪਾਲ ਸਿੰਘ ਗਿੱਲ। ਕੋਈ ਪੁੱਛੇ ਕੀ ਤੇਰਾ ਨਾਂ ਆ, ਕਹਿਣਾ ਵਰਿੰਦਰ। ਤੇ ਮੈਂ ਕਿਹਾ ਵੀ ਗਿੱਲ ਦਾ ਕੀ ਚੱਕਰ ਆ? ਕਹਿੰਦਾ ਗਿੱਲ ਦੁਆਲੇ ਤਾਂ ਸ਼ਨੀ ਘੁੰਮਦਾ। ਮੈਂ ਕਿਹਾ ਅੱਛਾ ਹਾਂ। ਕਹਿੰਦਾ ਇਹ ਚੱਕਰ ਆ। ਤੇ ਚਲੋ ਮੈਂ ਕਿਹਾ ਇੱਦਾਂ ਕਰ ਲੈਂਦੇ ਆ। ਪਹਿਲਾ ਕੰਮ ਪਹਿਲੇ ਕੰਮ ਤੇ ਹੀ ਗਿਆ ਤੇ ਉਹ ਬੰਦੇ ਨੇ ਉਹਨਾਂ ਗੱਲਬਾਤ ਹੋਈ, ਉਹਨੂੰ ਮੈਂ ਦੱਸ ਦਿੱਤਾ ਵੀ ਵਾਕਫੀ ਤਾਂ ਅਸੀਂ ਕੱਢ ਹੀ ਲੈਣੀ ਹੁੰਦੀ ਕਿਤੇ ਨਾ ਕਿਤੋਂ, ਪੰਜਾਬ ਦੇ ਕਿਸੇ ਕੋਨੇ ਵਿੱਚ ਬੰਦਾ ਹੋ ਜਾਏ। ਉਹਨਾਂ ਵਾਕਫੀ ਕੱਢੀ, ਉਹਨੇ ਦੂਏ ਦਿਨ ਜਾ ਕੇ ਆਪਣੇ ਘਰੇ ਫੋਨ ਕੀਤਾ ਜਾਂ ਜਿਹਨੂੰ ਜਿਹਨਾਂ ਮੈਂ ਵਾਕਫੀ ਤੇ ਕੱਢੀ ਸੀ, ਉਹ ਕਹਿੰਦਾ ਹਾਂ ਹਾਂ ਗਿੱਲ, ਕਹਿੰਦਾ ਆਪਣਾ ਮਿੱਤਰ ਆ। ਉਹਨੇ ਆ ਕੇ ਉੱਥੇ ਗਿੱਲ ਕਿਹਾ ਤੇ ਉੱਥੋਂ ਐਸਾ ਗਿੱਲ ਚੱਲਿਆ ਕੰਮ ਤੇ ਫੇਰ ਗਿੱਲ ਕਹਿਣ ਲੱਗ ਪਿਆ। ਇੱਧਰ ਆਇਆ ਲੰਡਨ ਵਾਲੇ ਪਾਸੇ, ਮੈਂ ਕਿਹਾ ਚਲੋ ਸ਼ਨੀ, ਮੈਂ ਕਿਹਾ ਲੰਡਨ ਵਾਲੇ ਪਾਸੇ ਰਹਿ ਜਾਵੇ। ਇੱਧਰ ਆ ਕੇ ਮੈਂ ਕਿਹਾ ਵਰਿੰਦਰ ਚਲਾਓ ਗਾਂਹ ਉਰੇ ਇੱਥੇ ਉਹ ਸਾਡੇ ਨਾਲ ਗਾਂਹ ਗਾਂਹ ਜਿਹੜੇ ਕਾਲਜ ਦੇ ਮਿੱਤਰ ਉਹ ਇੱਥੇ ਟੱਕਰ ਪਏ, ਉਹਨਾਂ ਨੇ ਪਹਿਲਾਂ ਹੀ ਨਾਂ ਚਲਾਤਾ। ਚਲੋ ਇਹ ਮੈਂ ਕਿਹਾ ਸਾਰੀ ਉਮਰ ਸ਼ਨੀ ਨਾਲ ਹੀ ਚੱਲੂ। ਕਹਿੰਦਾ ਗੱਲ ਸਹੀ ਆ। ਤੇ ਸ਼ਨੀ ਵਾਲੇ ਦਿਨ ਨੀਲੇ ਕੱਪੜੇ ਨਹੀਂ ਕਹਿੰਦੇ ਪਾਉਣੇ। ਮਿੱਤਰ ਸਾਡਾ ਬਹੁਤ ਇਦਾਂ ਦਾ ਗਿਆਨੀ ਹੁੰਦਾ ਸੀ, ਵੈਸੇ ਬੰਦਾ ਬਹੁਤ ਗੁੱਡ ਸੀ, ਪੂਰਾ ਹੋ ਗਿਆ ਪਿੱਛੇ ਜਿਹੇ। ਤੇ ਉਹ ਅਸੀਂ ਉਹਦੇ ਬੜੀਆਂ ਉਹਨੂੰ ਟੀਚਰਾਂ ਕਰਨੀਆਂ। ਅਸੀਂ ਕਿਹਾ ਵੀ ਸਭ ਤੋਂ ਵੱਡਾ ਸ਼ਨੀ ਤਾਂ ਤੂੰ ਆ ਜਿਹੜਾ ਸਾਡੇ ਨਾਲ ਤੁਰਿਆ ਫਿਰਦਾ, ਸਭ ਤੋਂ ਵੱਡੀ ਭਸੂੜੀ ਤੂੰ ਆ, ਆਪ ਤੁਰਿਆ ਫਿਰਦਾ ਸ਼ਨੀ। ਮੈਂ ਕਿਹਾ ਜਿੰਨਾ ਚਿਰ ਤੂੰ ਸਾਡੇ ਨਾਲ ਆ, ਸਾਡੇ ਸਿਰੋਂ ਨਹੀਂ ਸ਼ਨੀ ਲਹਿ ਸਕਦਾ। ਹੈਂਜੀ। ਤੇ ਉਹ ਸਾਡੇ ਬਾਪੂ ਨੇ ਉਹਨੂੰ ਗਾਲਾਂ ਕੱਢੀ ਜਾਣੀਆਂ, ਜਦੋਂ ਸਾਹਮਣੇ ਆਉਣਾ ਉਹਨੂੰ ਜੱਫੀ ਮਾਂ, ਉਹ ਕਿੱਦਾਂ ਗੁਰਜੀਤ ਸਿੰਘ ਕੀ ਹਾਲ ਚਾਲ ਤੇਰਾ? ਉਹ ਬਾਪੂ ਡੈਡੀ ਜੀ ਤੁਹਾਡੇ ਮੈਨੂੰ ਬਹੁਤ ਪਿਆਰ ਕਰਦੇ। ਮੈਂ ਕਿਹਾ ਡੈਡੀ ਤੂੰ ਪਰੇ ਹੋ ਮਾੜਾ ਜਿਹਾ, ਤੂੰ ਜਿਹੜੇ ਮਾੜਾ ਪਿੱਠ ਘੁਮਾਉਣਾ ਫੇਰ ਦੱਸਦਾ ਤੈਨੂੰ ਡੈਡੀ ਕਿੱਦਾਂ ਦਾ ਪਿਆਰ ਕਰਦਾ। ਮੈਂ ਕਿਹਾ ਬਾਪੂ ਕਹਿੰਦਾ ਇਹਦੀ ਲੱਤ ਤੋੜ ਦੇਣੀ ਮੈਂ ਕਿਸੇ ਵੇਲੇ। ਮੈਂ ਕਿਹਾ ਇਦਾਂ ਦੀਆਂ ਗੱਲਾਂ ਕਰਦਾ ਤੇਰੇ ਬਾਰੇ, ਐਵੇਂ ਨਾ ਕਿਤੇ ਭੁੱਲ ਭੁਲੇਖੇ ਤੁਰਿਆ ਫਿਰੀਂ ਕਿ ਅੰਕਲ ਜੀ ਅੰਕਲ ਜੀ। ਕਹਿੰਦਾ ਯਾਰ ਨਾ ਨਾ ਤੂੰ ਉਦਾਂ ਹੀ ਚੱਕਦਾ ਮੈਨੂੰ, ਅੰਕਲ ਜੀ ਤਾਂ ਮੇਰੇ ਨਾਲ ਪਿਆਰ ਹੀ ਬਹੁਤ ਕਰਦੇ ਆ। ਮੈਂ ਕਿਹਾ ਅੰਕਲ ਜੀ ਉਹਨਾਂ ਨੂੰ ਪਤਾ ਹੈ ਕਿ ਵੱਡਾ ਸ਼ਨੀ ਤੂੰ ਹੀ ਆ। ਮੈਂ ਕਿਹਾ ਛੱਡ ਦੇ ਗੱਲਾਂ ਤੂੰ। ਤੇ ਉਹ ਪਿੱਛੇ ਜਿਹਾ ਉਹ ਸੀਗਾ, ਪੂਰਾ ਹੋ ਗਿਆ ਬੰਦਾ ਭਾਈ ਸਾਡਾ।